ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅੱਜ ਸਾਡੀ ਟੀਮ ਪਹੁੰਚੀ ਹੈ ਤਰਨਤਾਰਨ ਜ਼ਿਲ੍ਹੇ ਦੇ ਮੁੰਡਾ ਪਿੰਡ ਦੇ ਵਿੱਚ। ਆਸੇ-ਪਾਸੇ ਤੁਸੀਂ ਤਬਾਹੀ ਦਾ ਉਹ ਮੰਜ਼ਰ ਦੇਖ ਰਹੇ ਹੋ ਜੋ ਅਸੀਂ ਪਿਛਲੇ ਦਿਨਾਂ ਤੋਂ ਸੁਣ ਰਹੇ ਹਾਂ ਜਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਕਿਵੇਂ ਸਤਲੁਜ ਅਤੇ ਬਿਆਸ ਦੇ ਵਿੱਚ ਡੈਮਾਂ ਤੋਂ ਛੱਡੇ ਪਾਣੀ ਨੇ ਕਿਵੇਂ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਮਚਾਈ ਹੈ। ਆ ਜਿਹੜਾ ਪਾਣੀ ਦੇਖ ਰਹੇ ਹੋ ਤੁਸੀਂ, ਇਹ ਕੋਈ ਛੱਪੜ ਨਹੀਂ, ਇਹ ਕੋਈ ਝੀਲ ਨਹੀਂ ਹੈਗੀ, ਇਹ ਕੋਈ ਦਰਿਆ ਨਹੀਂ ਹੈਗਾ, ਇਹਦੇ ਹੇਠਾਂ ਝੋਨਾ ਹੈ। ਦੂਰ ਤੱਕ ਤੁਸੀਂ ਦੇਖ ਰਹੇ ਹੋਵੋਗੇ ਗੰਨੇ ਤੇ ਕਮਾਦ ਦੀ ਫਸਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਕਿਸਾਨਾਂ ਦੀਆਂ ਆਸਾਂ, ਉਹਨਾਂ ਕਿਸਾਨਾਂ ਦੇ ਸੁਪਨੇ, ਉਹਨਾਂ ਕਿਸਾਨਾਂ ਦੀਆਂ ਉਮੀਦਾਂ ਪਾਣੀ ਦੇ ਵਿੱਚ ਰੁਲ ਗਈਆਂ, ਮਲੀਆ ਮੇਟ ਹੋ ਗਈਆਂ, ਜਿਨ੍ਹਾਂ ਨੇ ਆਪਣੇ ਭਵਿੱਖ ਦੇ ਸੁਪਨੇ ਸੰਜੋਏ ਸੀ ਕਿ ਅਸੀਂ ਜਦੋਂ ਝੋਨੇ ਦੀ ਫਸਲ ਵੇਚਾਂਗੇ ਤਾਂ ਆਪਣੇ ਧੀ ਪੁੱਤ ਦਾ ਵਿਆਹ ਕਰਾਂਗੇ ਤੇ ਕਰਜ਼ੇ ਦੀ ਕਿਸ਼ਤ ਮੋੜਾਂਗੇ। ਪਰ ਹੁਣ ਇਹਨਾਂ ਕਿਸਾਨਾਂ ਦੇ ਪੱਲੇ ਸਿਰਫ ਹੰਝੂ ਬਚੇ ਨੇ। ਅਸੀਂ ਚੰਡੀਗੜ੍ਹ ਤੋਂ ਚੱਲ ਕੇ ਇਹਨਾਂ ਕਿਸਾਨਾਂ ਦੇ ਸਿਰਫ ਦੁੱਖ ਦਰਦ ਸੁਣਨ ਆਏ ਹਾਂ। ਰਿਪੋਰਟਾਂ ਇਹ ਆ ਰਹੀਆਂ ਨੇ ਸਰਕਾਰੀ ਤੌਰ ਤੇ ਕਿ ਪੰਜਾਬ ਦੇ ਵਿੱਚ ਤਕਰੀਬਨ 1 ਲੱਖ ਏਕੜ ਜ਼ਮੀਨ ਜਿਹੜੀ ਹੈ ਉਹ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਆ ਗਈ ਹੈ। ਇਹ ਹੜ੍ਹਾਂ ਦਾ ਪਾਣੀ ਕਿੱਥੋਂ ਆਇਆ ਹੈ? ਜੋ ਡੈਮ ਨੇ ਉਹਨਾਂ ਤੋਂ ਪਾਣੀ ਛੱਡਿਆ ਗਿਆ, ਪਾਣੀ ਸਤਲੁਜ ਅਤੇ ਬਿਆਸ ਦਰਿਆ ਦੇ ਵਿੱਚ ਵਧਿਆ ਤਾਂ ਬੰਨ੍ਹ ਤੋੜਦਾ ਹੋਇਆ ਪਾਣੀ ਖੇਤਾਂ ਦੇ ਵਿੱਚ ਜਾ ਵੜਿਆ, ਪਿੰਡਾਂ ਦੇ ਵਿੱਚ ਜਾ ਵੜਿਆ। ਜਿਹੜੇ ਲੋਕ ਢਾਣੀਆਂ ਦੇ ਵਿੱਚ ਰਹਿੰਦੇ ਸੀ, ਖੇਤਾਂ ਦੇ ਵਿੱਚ ਰਹਿੰਦੇ ਸੀ, ਬੈਕਾਂ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਨਵਾਂ ਆਸਰਾ ਲੱਭਣਾ ਪਿਆ, ਉਹਨਾਂ ਨੂੰ ਨਵਾਂ ਟਿਕਾਣਾ ਲੱਭਣਾ ਪਿਆ ਤੇ ਆਪਣੇ ਡੰਗਰ ਵੱਛੇ, ਕਈ ਤਾਂ ਆਪਣੇ ਡੰਗਰ ਵੱਛੇ ਛੱਡ ਕੇ ਵਿਚਾਰੇ ਸੁਰੱਖਿਅਤ ਥਾਵਾਂ ਵੱਲ ਨੂੰ ਦੌੜਨ ਲਈ ਮਜਬੂਰ ਹੋਏ। ਅਸੀਂ ਇਹ ਵੀ ਦੇਖ ਰਹੇ ਹਾਂ ਕਿ ਇਸ ਦਰਿਆ ਦੇ ਪਾਣੀ ਦੇ ਵਿੱਚੋਂ, ਹੜ੍ਹ ਦੇ ਪਾਣੀ ਦੇ ਵਿੱਚੋਂ ਇਸ ਵੇਲੇ ਬਦਬੂ ਮਾਰਨ ਲੱਗੀ ਹੈ। ਇਹ ਆਉਣ ਵਾਲੀਆਂ ਬਿਮਾਰੀਆਂ, ਕਿਸੇ ਆਫਤ ਜਾਂ ਕਿਸੇ ਮਹਾਂਮਾਰੀ ਦਾ ਸੰਕੇਤ ਵੀ ਨੇ। ਕੀ ਸਰਕਾਰ ਇਸ ਸਾਰੇ ਕਾਸੇ ਤੋਂ ਹੁਣ ਜਾਗੂਗੀ, ਲੋਕਾਂ ਦੀ ਸਾਰ ਲਊਗੀ? ਇਹ ਬਹੁਤ ਵੱਡੇ ਸਵਾਲ ਨੇ। ਪੰਜਾਬ ਸਰਕਾਰ ਵੱਲੋਂ ਭਾਵੇਂ ਐਲਾਨ ਕੀਤਾ ਗਿਆ ਹੈ, ਆਪਣੇ ਮੰਤਰੀਆਂ ਵਿਧਾਇਕਾਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਉਹ ਲੋਕਾਂ ਦਾ ਦੁੱਖ ਦਰਦ ਸਮਝਣ, ਲੋਕਾਂ ਦੀ ਦਰਦ ਸੁਣਨ, ਲੋਕਾਂ ਦੇ ਵਿੱਚ ਜਾਣ। ਪਰ ਜਦੋਂ ਅਸੀਂ ਮੁੰਡੇ ਪਿੰਡ ਦੇ ਵਸਨੀਕਾਂ ਨਾਲ ਗੱਲ ਕੀਤੀ, ਜਿਨ੍ਹਾਂ ਦੀ 1 ਏਕੜ ਦੀ ਮਾਲਕੀ ਤੋਂ ਲੈ ਕੇ 90 ਏਕੜ ਦੀ ਮਾਲਕੀ ਤੱਕ ਜ਼ਮੀਨ ਜਿਹੜੀ ਹੈ ਦਰਿਆ ਦੇ ਪਾਣੀ ਦੇ ਵਿੱਚ ਆ ਗਈ, ਹੜ੍ਹ ਦੇ ਪਾਣੀ ਦੇ ਵਿੱਚ ਹੜ੍ਹ ਗਈ, ਤਾਂ ਉਹਨਾਂ ਦੇ ਦੁੱਖ ਦਰਦ ਝੱਲਿਆ ਨਹੀਂ ਜਾਂਦਾ ਕਿ ਸਾਨੂੰ ਕਿਸੇ ਵੀ ਸਰਕਾਰੀ ਨੁਮਾਇੰਦੇ ਦੀ ਸ਼ਕਲ ਦੇਖਣੀ ਵੀ ਨਸੀਬ ਨਹੀਂ ਹੋਈ। ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਦਾਅਵੇ ਅਤੇ ਹਕੀਕਤਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਦਿਖਾਈ ਦੇ ਰਿਹਾ ਹੈ। ਆਖਰ ਇਹਨਾਂ ਦਾ ਦਰਦ ਕੌਣ ਸੁਣੂਗਾ? ਕਿਉਂ ਨਹੀਂ ਸਰਕਾਰਾਂ ਸੁਣਦੀਆਂ? ਕੌਣ ਆ ਕੇ ਬੌੜੂਗਾ? ਪਿਛਲੇ ਇੱਕ ਸਾਲ ਪਹਿਲਾਂ, ਭਾਵ 2023 ਦੇ ਵਿੱਚ, 2024 ਦਾ ਸਾਲ ਹੀ ਸੁਲੱਖਣਾ ਲੰਘਿਆ ਸੀ, 2023 ਦੇ ਵਿੱਚ ਵੀ ਇਸ ਸਮੁੱਚੇ ਖੇਤਰ ਦੇ ਵਿੱਚ ਭਿਆਨਕ ਤਬਾਹੀ ਆਈ ਸੀ। ਉਦੋਂ ਸਾਰੀ ਜ਼ਮੀਨ ਦੇ ਵਿੱਚ 2-2, 3-3 ਫੁੱਟ ਰੇਤ ਭਰ ਗਈ ਸੀ ਤੇ ਜ਼ਮੀਨ ਨੂੰ ਦੁਬਾਰਾ ਵਾਹੀਯੋਗ ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਉਹ ਵੀ ਬਹੁਤ ਮੁਸ਼ਕਲ ਭਰਿਆ ਕੰਮ ਹੁੰਦਾ ਹੈ। ਤੇ ਕਿਸਾਨਾਂ ਨੇ ਪੂਰਾ ਇੱਕ ਸਾਲ ਲਾ ਕੇ, ਤਰੱਦਦ ਕਰਕੇ, ਮਿਹਨਤ ਕਰਕੇ ਮੁਸ਼ਕਲ ਨਾਲ ਜ਼ਮੀਨ ਉਹ ਵਾਹੀਯੋਗ ਬਣਾਈ ਸੀ ਤੇ ਵਾਹੀਯੋਗ ਜ਼ਮੀਨ ਬਣਾਉਣ ਤੋਂ ਬਾਅਦ ਹੁਣ ਫਿਰ 2 ਸਾਲ ਬਾਅਦ ਉਹੀ ਹਾਲਾਤ ਮੁੜ ਮੂੰਹ ਅੱਡੀ ਖੜ੍ਹੇ ਨੇ ਤੇ ਇਹਨਾਂ ਕਿਸਾਨਾਂ ਦਾ ਹਾਲ ਦੇਖਿਆ ਹੀ ਜਾਣਦਾ ਹੈ। ਅਸੀਂ ਇਸ ਬੇੜੇ ਦੇ ਵਿੱਚ ਸਵਾਰ ਹੋ ਕੇ ਸਮੁੱਚੇ ਦਰਿਆ ਤੱਕ, ਬਿਆਸ ਦਰਿਆ ਦੇ ਕੰਢੇ ਤੱਕ ਜਾਵਾਂਗੇ। ਤੁਸੀਂ ਸਾਰੇ ਸ਼ਾਟਸ ਜਿਹੜੇ ਹੈ, ਸਾਰੇ ਹਾਲਾਤ ਜਿਹੜੇ ਆ ਰਸਤੇ ਦੇ ਵਿੱਚ ਦੇਖੋਗੇ ਕਿ ਕਿਵੇਂ ਜਿਹੜੀ ਜ਼ਮੀਨ ਹੈ ਸਾਰੀ ਹੜ੍ਹ ਦੇ ਪਾਣੀ ਦੀ ਭੇਂਟ ਚੜ੍ਹੀ ਹੋਈ ਹੈ। ਜਿਹੜੇ ਇੱਥੇ ਕਿੰਨੇ ਕੁ ਲੋਕ ਰਹਿੰਦੇ ਹੋਣਗੇ ਸਾਰੇ ਏਰੀਏ ਦੇ ਵਿੱਚ?
ਇਹਦੇ ਵਿੱਚ ਕੱਲੀਆਂ ਮੁੰਡੇ ਪਿੰਡ ਦੀਆਂ 35-36 ਬੈਕਾਂ ਸੀ।
ਜੀ।
ਮੁੰਡਾ ਪਿੰਡ ਦੀਆਂ।
ਜੀ।
ਜੌਲ ਪਿੰਡ ਦੀਆਂ ਕੁਝ ਬੈਕਾਂ।
ਜੀ।
ਗਾੜੀ ਭੈਲ ਪਿੰਡ ਦੀਆਂ ਬਹੁਤ ਬੈਕਾਂ ਮੰਡ 'ਚ।
ਹਾਂ।
ਗੁੱਜਰਪੁਰਾ ਮੰਡ ਤੇ ਬਾਊਪੁਰ ਏਰੀਆ ਵੀ ਇੱਥੇ ਨਾਲ ਜੁੜਦਾ। ਇਹ ਤਕਰੀਬਨ ਘੜਕਾ, ਗੁੱਜਰਪੁਰ, ਮੁੰਡਾ ਪਿੰਡ, ਜੌਲ ਢਾਏ ਵਾਲੇ, ਕਲੇਰ ਢਾਏ ਵਾਲੇ, ਭੈਲ ਢਾਏ ਵਾਲੇ, ਮਾਣਕ ਦੇਕੇ ਢਾਏ ਵਾਲੇ, ਧੁੰਦਾ, ਮੰਡ ਮੁੰਡਾ, ਮੰਡ ਆਲਮ ਖਾਂ ਵਾਲਾ, ਮੰਡ ਪ੍ਰਤਾਪਪੁਰ, ਮੰਡ ਮੁਹੰਮਦਾਬਾਦ, ਮੰਡ ਰਾਮਪੁਰ ਗੌਰਾ, ਮੰਡ ਬਾਊਪੁਰ ਕਦੀਮ, ਬਾਊਪੁਰ ਜਦੀਮ।
ਜੀ।
ਇਹ ਸਾਰੇ ਪਿੰਡ ਮੰਡ ਆਪਣਾ ਗੁੱਜਰਪੁਰ ਮੰਡ, ਘੜਕਾ ਮੰਡ, ਇੰਨਾ ਏਰੀਆ ਇਹ ਜਿਹੜਾ ਬਣਦਾ, ਜਿਹਦੇ ਵਿੱਚ ਬਾਊਪੁਰ ਦਾ ਏਰੀਆ ਵੀ ਪਾ ਕੇ ਉਹ ਵੀ ਘੜਕੇ ਪਿੰਡ ਦੇ ਨਾਲ ਪ੍ਰੋਪਰ ਜੁੜਦਾ।
ਜੀ। ਜੀ।
ਤਕਰੀਬਨ ਲਗਭਗ ਗੋਇੰਦਵਾਲ ਸਾਹਿਬ ਤੋਂ ਲੱਗ ਕੇ ਜੇ ਅਸੀਂ ਸੈਂਚਰੀ ਤੀਕਰ ਜਾਈਏ ਨਾ, ਜੇ ਸਾਨੂੰ ਬਚਾਉਣਾ ਹੋਵੇ, ਇਹ 25,000 ਤੋਂ ਉੱਤੇ ਏਕੜ ਬਣਦਾ ਵਾ ਟੋਟਲ।
ਜੀ। ਕੱਲੇ ਤੁਹਾਡੇ
ਨਹੀਂ, ਸਾਡਾ ਨਹੀਂ, ਇਹ ਮਤਲਬ ਸਾਡਾ ਮੰਡ ਦਾ ਏਰੀਆ।
ਜੀ।
ਇਹਦੇ ਵਿੱਚ ਕੀ ਹੈ, ਇੱਕ 18 ਕਿਲੋਮੀਟਰ ਗੋਇੰਦਵਾਲ ਸਾਹਿਬ ਦੇ ਪੁਲ ਤੋਂ ਲੱਗ ਕੇ ਤੇ ਹਰੀਕਿਆਂ ਤੋਂ ਉਰਲੇ ਬੰਨੇ ਜਿੱਥੇ ਸੈਂਚਰੀ ਪਿੰਡ ਮਰੜ ਆਉਂਦੇ ਆ, ਮਰੜਾਂ ਦੇ ਮੰਡ ਤੀਕਰ ਇਹ 18 ਕਿਲੋਮੀਟਰ ਸਿੱਧਾ ਬਣਦਾ ਵਾ। ਜੇ 18 ਕਿਲੋਮੀਟਰ ਇਹਨੂੰ ਨਹਿਰ ਦਾ ਰੂਪ ਦਿੱਤਾ ਜਾਵੇ, ਜਿਸ ਤਰ੍ਹਾਂ ਨਾਨਕਮਤਾ ਯੂਪੀ ਦੇ ਵਿੱਚ ਡੈਮ ਆ, ਉਹਦਾ ਪ੍ਰੋਪਰ ਡੈਮ ਵਲਿਆ ਗਿਆ ਵਾ।
ਹਾਂਜੀ।
ਚੈਨਲਾਈਜੇਸ਼ਨ।
ਹਾਂਜੀ, ਉਹਦੇ ਗਾੜੀ ਪ੍ਰੋਪਰ ਦਰ ਲੱਗੇ ਆ, ਉਹਦੇ ਡੈਮ ਦਾ ਲੈਵਲ ਪੂਰਾ ਕਰਕੇ ਅੱਗੇ ਪਾਣੀ ਛੱਡਿਆ ਜਾਂਦਾ ਵਾ। ਜਦ ਇੱਥੋਂ ਸਾਡੇ ਤੋਂ ਹਰੀਕਿਆਂ ਤੋਂ ਰਾਜਸਥਾਨ ਨੂੰ ਪਾਣੀ ਦਿੱਤਾ ਜਾਂਦਾ, ਜਿਹਦਾ ਨਾ ਕੋਈ ਸਾਡੀਆਂ ਜ਼ਮੀਨਾਂ ਮਾਲਕੀ ਦੇ ਵਿੱਚ ਦੀ ਦਰਿਆ ਲੰਘਦਾ ਵਾ ਇਹ। ਕੋਈ ਇਹ ਗੌਰਮੈਂਟ ਦੀ ਜ਼ਮੀਨ ਨਹੀਂ ਗੀ, ਜਾਂ ਇਹ ਕੋਈ ਸ਼ਾਮਲਾਟ ਨਹੀਂ ਗੀ, ਨਿੱਜੀ ਜ਼ਿਮੀਂਦਾਰਾਂ ਦੀਆਂ ਮਾਲਕੀ ਜ਼ਮੀਨਾਂ। ਇਹਦੇ ਵਿੱਚ ਦੀ ਪਾਣੀ ਜਿਹੜਾ ਵਾ ਉਹਨੂੰ ਪ੍ਰੋਪਰ ਨਹਿਰ ਦਾ ਰੂਪ ਦਿੱਤਾ ਜਾਵੇ। ਰਾਜਸਥਾਨ ਦੇ ਕੋਲੋਂ ਅੱਜ ਤੀਕਰ ਸਾਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਉਹ ਡੋਬਦੇ, ਨਹਿਰਾਂ ਪਾਣੀ ਖੜਦੀਆਂ ਆ। ਸਾਨੂੰ ਡੁੱਬਣ ਦਾ ਕਾਰਨ ਜਿੱਥੇ ਆਪ ਜੀ ਆ ਜਾ ਰਹੇ ਜੋ, ਨਹੀਂ, ਆ 10-10 ਫੁੱਟ ਪਾਣੀ ਆ, ਆਪ ਜੀ ਜਾ ਰਹੇ ਜੋ।
ਮੈਂ ਇਹੀ ਪੁੱਛਣਾ ਸੀ ਬਾਬਾ ਜੀ, ਇੱਕ ਮਿੰਟ, ਇਹਨੂੰ ਪੂਰਾ ਐਲੈਬੋਰੇਟ ਕਰ ਦਿਓ।
ਇਹਦਾ ਕਾਰਨ
ਜਿੱਥੇ ਆਪਾਂ ਜਾ ਰਹੇ ਹਾਂ, ਇੱਥੇ ਕਿੰਨਾ ਕਿੰਨਾ ਪਾਣੀ ਹੈ, ਕਿਹੜੀਆਂ ਕਿਹੜੀਆਂ ਫਸਲਾਂ ਇਹਦੇ ਚ ਆ ਗਈਆਂ ਤੇ ਜਿਹਦੀ ਫਸਲ ਮਾਰੀ ਗਈ ਉਹ ਹੁਣ ਵਿਚਾਰਾ ਕਿਸਾਨ ਕੀ ਕਰੂਗਾ?
ਇਹਦੇ ਵਿੱਚ ਜੀ ਇਸ ਵੇਲੇ ਜਿੱਥੇ ਆਪ ਜੀ ਜਾ ਰਹੇ ਜੇ ਜੀ, ਉਹ ਪ੍ਰੋਪਰ ਸਾਹਮਣੇ ਬੰਬੀ ਦੇਖੋ, ਸਿਰਫ 2 ਫੁੱਟ ਬੰਬੀ ਉੱਪਰੋਂ ਨੰਗੀ ਆ ਤੇ ਬੰਬੀਆਂ 5-5 ਫੁੱਟ ਮਤਲਬ ਜ਼ਮੀਨ ਤੋਂ ਉੱਪਰ ਬਣਾਈਆਂ ਵਾ, ਧਰਤੀ ਤੋਂ ਇਸ ਵੇਲੇ 10 ਫੁੱਟ ਤੋਂ 11 ਫੁੱਟ ਦਾ ਲੈਵਲ ਇੱਥੇ ਪਾਣੀ ਦਾ ਵਾ ਜਿੱਥੇ ਆਪ ਜੀ ਬੇੜੇ ਤੇ ਜਾ ਰਹੇ।
ਜੀ। ਆਪਾਂ 10 ਫੁੱਟ ਡੂੰਘੇ ਪਾਣੀ ਦੇ ਉੱਤੇ ਖੜੇ ਜੀ।
ਉੱਪਰ ਖੜੇ ਆ ਇਹਦੇ ਥੱਲੇ ਝੋਨਾ ਇਹਦੇ ਥੱਲੇ ਗੰਨਾ, ਇਹਦੇ ਥੱਲੇ ਬਾਸਮਤੀਆਂ, ਇਹਦੇ ਥੱਲੇ ਸਾਡਾ ਜ਼ਿਮੀਂਦਾਰਾਂ ਦਾ ਚਾਰਾ।
ਜੀ, ਸਾਰੇ ਸੁਪਨੇ ਇਹਦੇ ਥੱਲੇ ਨੇ ਜੀ, ਦਫਨ ਹੋ ਗਏ ਸਾਰੇ।
ਟੋਟਲ 100% ਬਰਬਾਦੀ ਇਸ ਪਾਣੀ ਦੇ ਨਾਲ। ਪਰ ਸਾਡਾ ਜ਼ਿਮੀਂਦਾਰਾਂ ਦਾ ਕਸੂਰ ਕੀ ਆ? ਸਾਡਾ ਕਸੂਰ ਇਹ ਆ, ਮਤਲਬ ਅਸੀਂ ਇੱਕ ਆਮ ਜ਼ਿਮੀਂਦਾਰ, ਅਸੀਂ ਕੋਰਟ ਦਾ ਬੂਹਾ ਨਹੀਂ ਖੜਕਾਉਂਦੇ ਤੇ ਸਾਡੇ ਨਾਲ Punjab ਵੱਲੋਂ ਵੀ ਧੱਕਾ, ਸੈਂਟਰ ਵੱਲੋਂ ਵੀ ਧੱਕਾ। ਧੱਕਾ ਕੀ ਆ? ਜੇ ਰਾਜਸਥਾਨ ਨੂੰ ਪਾਣੀ ਦਿੱਤਾ ਜਾਂਦਾ ਵਾ, ਜੇ ਗੌਰਮੈਂਟ 11 ਕਿੱਲੇ ਨਰਮਦਾ ਨਦੀ ਵਾਸਤੇ ਰਿਜ਼ਰਵ ਕਰਕੇ ਥੱਲਿਓਂ ਦੀ ਪਾਣੀ ਖੜ ਸਕਦੀ ਆ ਨਰਮਦਾ ਨਦੀ ਦਾ ਗੁਜਰਾਤ ਦੇ ਵਿੱਚ, ਤੇ ਕੀ ਗੱਲ ਆ ਸਾਡਾ 20 ਕਿਲੋਮੀਟਰ ਨਹੀਂ ਗੌਰਮੈਂਟ ਜੇ ਰਾਜਸਥਾਨ ਨਹਿਰਾਂ ਨੂੰ ਪਾਣੀ ਦੇਣਾ ਵਾ ਤੇ ਸਾਨੂੰ ਇਹ ਬਚਾਓ।
ਅੱਛਾ ਬਾਬਾ ਜੀ, ਇਹ ਦੱਸਿਓ, ਇੱਥੇ ਇਹ ਲਗਾਤਾਰ ਕਿੰਨੇ ਸਾਲ ਹੋ ਗਏ ਤੁਹਾਨੂੰ ਦੇਖਦਿਆਂ ਨੂੰ ਵੀ ਇਹ ਹਰ ਵਾਰ ਤਬਾਹੀ ਆਉਂਦੀ ਹੈ?
ਇਹ ਤਬਾਹੀ ਜੀ 2-3 ਸਾਲ ਬਾਅਦ ਆਉਂਦੀ, ਪਰ ਜਿਹੜੀ ਆ 23 ਦੇ ਵਿੱਚ ਤੇ ਹੁਣ ਆਈ ਆ, 93 ਦੇ ਵਿੱਚ ਆਈ ਆ, ਸਭ ਤੋਂ ਵੱਡਾ 88 ਦਾ ਫਲੱਡ ਆਇਆ ਹੈ ਅਸੀਂ 88 ਵਾਲੇ ਨੂੰ ਗਿਣਦੇ ਹਾਂ, ਸਾਡਾ ਬਹੁਤ ਨੁਕਸਾਨ ਹੋਇਆ ਪਰ 88 ਵਾਲੇ ਨੂੰ 23 ਲੰਘ ਗਿਆ, 23 ਨਾਲੋਂ ਜਿਹੜਾ ਅੱਜ ਆ 25 ਵਾਲਾ ਵਾ,
ਜੀ। ਜੀ,
ਉਸ ਤੋਂ ਵੱਧ
ਇਹ ਉਹਦੇ ਨਾਲੋਂ ਵੱਧ ਲੰਘ ਗਿਆ। ਉਹ 23 ਵਾਲੇ 'ਚ ਇੱਕ ਥਾਂ ਟੁੱਟਾ ਸੀ, ਅੱਜ ਕੋਈ ਬਚਿਆ ਹੀ ਨਹੀਂਗਾ।
ਅੱਛਾ, ਜਿਹੜੇ ਕਿਸਾਨ ਨੇ ਆਪ ਜਦੋਂ ਫਸਲ ਬੀਜਦਾ ਹੈ, ਬੜੇ ਸੁਪਨੇ, ਬੜਾ ਕੁਝ ਜੁੜਿਆ ਹੁੰਦਾ ਹੈ ਵੀ ਧੀਆਂ ਪੁੱਤਾਂ ਦੇ ਵਿਆਹ ਵੀ ਕਰਨੇ ਆ, ਕਰਜ਼ਾ ਵੀ ਲਾਹੁਣਾ ਹੈ, ਆਪਦੀ ਜ਼ਿੰਦਗੀ ਵੀ ਕਿਉਂ ਹੈ, ਬਹੁਤ ਕੁਝ ਸੁਪਨੇ ਜੁੜੇ ਹੁੰਦੇ ਆ, ਫਿਰ ਉਹਨਾਂ ਕਿਸਾਨਾਂ ਤੇ ਕੀ ਅਸਰ ਪੈਂਦਾ ਹੈਗਾ?
ਅਸਰ ਵੇਖੋ ਏਡਾ ਵੱਡਾ ਮਾੜਾ ਪੈਣ ਡਿਆ, ਬੈਂਕਾਂ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਕੋਆਪਰੇਟਿਵ ਸੁਸਾਇਟੀਆਂ ਦੇ ਪੈਸੇ ਜ਼ਿਮੀਂਦਾਰ ਤੋਂ ਨਹੀਂ ਦਿੱਤੇ ਜਾ ਰਹੇ ਆ, ਆੜ੍ਹਤੀਏ ਜਿਹੜੇ ਆ ਉਹ ਖੁਦਕਸ਼ੀਆਂ ਕਰ ਰਹੇ ਆ, ਆੜ੍ਹਤੀਆਂ ਨੂੰ ਪੈਸੇ ਪ੍ਰੋਪਰ ਨਹੀਂ ਮਿਲਦੇ, ਜ਼ਿਮੀਂਦਾਰ ਜਿਹੜੇ ਆ ਉਹ ਵੀ ਖੁਦਕਸ਼ੀਆਂ ਵੱਲ ਜਾਂਦੇ। ਹਾਂ, ਇੰਨੀ ਗੁਰੂ ਪਾਤਸ਼ਾਹ ਦੀ ਕਿਰਪਾ ਵਾ, ਉਹ ਇੱਕ ਕਿਸੇ ਚੀਜ਼ ਦੇ ਉੱਤੇ ਕੰਨ ਪੱਕ ਜਾਂਦਾ, ਸਾਡੇ ਇੰਨਾ ਕੁ ਕੰਨ ਪੱਕਾ, ਆਸ ਦੇ ਨਾਲ ਜੀਵੇ ਆਸਾ ਮਰੇ ਨਿਰਾਸਾ, ਕਹਿਣਾ ਚੱਲ ਅਗਲੇ ਸਾਲ ਫਸਲ ਹੋ ਜੂ। ਉਹ ਐਰਕੀ ਐਸ ਪਾਣੀ ਨੇ ਉਹ ਵੀ ਆਸਾਂ ਤੇ ਪਾਣੀ ਫੇਰਤਾ। ਕਿਉਂ ਪਿਛਲੇ ਸਾਲ ਜਿੱਥੋਂ ਰੇਤੋਂ 10-10 ਫੁੱਟ ਨਿਕਲੀ ਸੀ, ਖਾਲਸਾ ਏਡ ਨੇ ਪੂਰਾ ਜ਼ੋਰ ਲਾਇਆ, ਮੁੰਡੇ ਪਿੰਡ, ਜੌਹਲ ਪਿੰਡ, ਗੁੱਜਰਪੁਰਾ, ਘੜਕਾ, ਭੈਲ ਪਿੰਡ, ਇਹਨਾਂ ਪਿੰਡਾਂ ਦੀ ਪ੍ਰੋਪਰ ਜ਼ਮੀਨ ਦੇ ਵਿੱਚ ਟਰੈਕਟਰ ਵੀ ਚੱਲੇ। 52,000 ਲੀਟਰ ਤੇਲ ਖਾਲਸਾ ਏਡ ਨੇ ਟਰੈਕਟਰਾਂ ਨੂੰ ਦਿੱਤਾ, ਜ਼ਿਮੀਂਦਾਰਾਂ ਨੂੰ ਪੈਲੀ ਪੱਧਰੀ ਕਰਨ ਲਈ। ਜਿੱਥੇ ਆਪ ਜੀ ਜਾ ਰਹੇ, ਆਹ ਵੀ ਪੱਧਰੀ ਪੈਲੀ ਖਾਲਸਾ ਏਡ ਨੇ ਕੀਤੀ ਆ।
ਅੱਛਾ ਬਾਬਾ ਜੀ, ਇੱਕ ਹੋਰ ਦਿੱਕਤ ਆਉਂਦੀ ਹੈ। ਦੇਖੋ, ਜਦੋਂ ਹੜ੍ਹ ਦਾ ਪਾਣੀ ਕਿਸੇ ਘਰ 'ਚ ਵੜ ਜੇ, ਕਿਸੇ ਜ਼ਮੀਨ 'ਚ ਵੜ ਜੇ, ਉਹ ਤਾਂ ਸੱਤਿਆਨਾਸ਼ ਕਰ ਦਿੰਦਾ ਹੈ।
ਹਾਂਜੀ।
ਚਾਹੇ ਘਰ 'ਚ ਵੜ ਜੇ ਤਾਂ ਘਰ 'ਚ ਰਹਿਣ ਯੋਗ ਨਹੀਂ ਰਹਿੰਦਾ, ਜ਼ਮੀਨ 'ਚ ਵੜ ਜੇ ਜ਼ਮੀਨ ਦੁਬਾਰੇ ਵਾਹੀ ਯੋਗ ਨਹੀਂ ਰਹਿੰਦੀ।
ਬਿਲਕੁਲ ਜੀ।
ਫਿਰ ਕਿੰਨੀ ਕੁ ਮਿਹਨਤ ਮੁਸ਼ੱਕਤ ਤੇ ਕੀ ਕੁਝ ਕਰਨਾ ਪੈਂਦਾ ਹੈਗਾ?
ਮਿਹਨਤ ਜੀ ਇੰਨਾ ਕੁ ਵਾ, ਮੈਂ ਇਹਨਾਂ ਦੀ ਕਿਸੇ ਦੀ ਗੱਲ ਨਹੀਂ ਕਰਦਾ ਅਸੀਂ ਪਰਮੇਸ਼ਰ ਦੇ ਭਾਣੇ 'ਚ ਰਹਿਣ ਵਾਲੇ ਆ।
ਜੀ।
ਜਿਸ ਦਿਨ ਦਾ ਪਾਣੀ ਆਇਆ, ਉਸ ਦਿਨ ਅੱਜ ਮੈਂ ਆਪ ਜੀ ਦੇ ਨਾਲ ਪਾਣੀ ਦੇ ਆਣ ਕੇ ਦਰਸ਼ਨ ਕੀਤੇ ਆ। ਮੈਂ ਕਿਹਾ ਜਾਣਾ ਨਹੀਂ। ਕਈ ਆਂਦੇ ਆ ਮਾੜਾ ਹੋਇਆ, ਕਹਿੰਦੇ ਜੋ ਗੁਰੂ ਦਾ ਭਾਣਾ। ਜੇ ਆਪਾਂ Punjab 'ਚ ਆਂ ਤਾਂ ਉਹਦੇ ਭਾਣੇ ਅੰਦਰ ਵਾਂ, ਪਰ ਭਾਣਾ ਸਾਰੇ ਬੰਦੇ ਨਹੀਂ ਮੰਨ ਸਕਦੇ। ਜਿਹੜੇ ਜੱਟ ਦੇ 4 ਕਿੱਲੇ ਆ ਜੀ, ਉਹਨੂੰ 4 ਕਿੱਲਿਆਂ ਦੇ ਨਾਲ ਗੁਜ਼ਾਰਾ ਵਾ। ਜਿਹਦੇ 50 ਕਿੱਲੇ, ਉਹਦਾ 50 ਕਿੱਲਿਆਂ ਦੇ ਨਾਲ ਉਹਦੇ ਸਿਰ ਓਨੇ ਖਰਚੇ, ਉਹਦੀਆਂ ਲੇਬਰਾਂ, ਉਹ ਠੇਕੇ ਤੇ ਪੈਲੀਆਂ। ਹੁਣ ਮੈਂ ਆਪਣੇ ਤੇ ਆ ਜਾਂ, ਮੇਰੇ ਕੋਲ ਐਸ ਵੇਲੇ ਮੇਰਾ ਭਤੀਜਾ ਬਾਬਾ ਬੰਤਾ ਸਿੰਘ ਜਿਹੜੇ ਕਥਾ ਕਰਦੇ ਆ ਸਾਡੇ ਦੋਨਾਂ ਦੇ 182 ਕਿੱਲੇ ਝੋਨੇ ਦੇ ਤੇ ਗੰਨੇ ਦੇ ਖਰਾਬ ਹੋਏ ਆ।
ਜੀ, ਅੱਛਾ ਜੀ।
ਮਤਲਬ 91 91 ਕਿੱਲੇ, 45 ਕਿੱਲੇ ਝੋਨੇ ਦੇ ਮੇਰੇ, 46 ਕਿੱਲੇ ਗੰਨੇ ਦੇ ਮੇਰੇ, ਉਹਨਾਂ ਦੇ 40 ਕਿੱਲੇ ਝੋਨੇ ਦੇ, ਦੂਜਾ ਗੰਨਾ 10 ਕਿੱਲੇ ਉਹਨਾਂ।
ਤੇ ਇਹਦੇ ਚੋਂ ਹੁਣ ਤੁਹਾਨੂੰ ਕੋਈ ਡੱਕਾ 5 ਪੈਸੇ ਦਾ ਵੀ ਫਾਇਦਾ ਹੋਣਾ, ਬਚਣੀ ਫਸਲ?
ਇਹ 5 ਪੈਸੇ ਦੀ ਤੇ ਗੱਲ ਛੱਡੋ, ਸਾਨੂੰ ਇਹ ਆਸ ਨਹੀਂ ਕਿ ਸਾਡੀਆਂ ਪੈਲੀਆਂ ਵੀ ਬਚਣਗੀਆਂ, ਫੇਰ ਰੇਤੋਂ ਨੂੰ ਕਿਸ ਤਰ੍ਹਾਂ ਕੱਢਾਂਗੇ। ਇਸ ਵੇਲੇ ਜੋ ਹਾਲਾਤ ਬਣੇ ਆ ਨਾ, ਮੈਂ ਆਪ ਜੀ ਨੂੰ ਇੱਕ ਬੇਨਤੀ ਕਰਦਾ, ਆਪ ਜੀ ਅੱਜ ਆਏ ਆ।
ਜੀ। ਜੀ। ਤੇ ਫਿਰ ਸਰਕਾਰ ਦਾਅਵਾ ਕਰਦੀ ਹੈ ਅਸੀਂ ਬੜੇ ਪੈਸੇ ਦਿੰਦੇ ਆ, ਉਹ ਪੈਸੇ
ਸਰਕਾਰ ਇੰਨੇ ਪੈਸੇ ਦਿੱਤੇ ਆ ਜੀ।
ਜੀ।
ਪਿਛਲੇ ਸਾਲ ਤੋਂ ਪਿਛਲੇ ਸਾਲ ਆਪਣਾ 23 ਦੇ ਵਿੱਚ ਸਾਡੀ ਫਸਲ ਬਰਬਾਦ ਹੋਈ। ਅੱਗੇ ਸਾਨੂੰ 7-7, 8-8 ਲੱਖ ਮੁਆਵਜ਼ਾ ਦੋਵਾਂ ਘਰਾਂ ਨੂੰ ਸਾਰੀ ਜ਼ਮੀਨ ਦਾ ਮਿਲਦਾ ਹੈ।
ਅੱਛਾ ਜੀ।
ਪਿਛਲੇ ਸਾਲ ਸਾਨੂੰ 64-64 ਹਜ਼ਾਰ ਮਿਲਿਆ। ਸਰਕਾਰ ਸਾਡੀ ਇੰਨੀ ਮਦਦ ਕਰਦੀ ਆ।
64,000
ਸਾਰਾ ਟੋਟਲ ਇੱਕ ਜਾਣੇ ਨੂੰ 90 ਕਿੱਲਿਆਂ 'ਚ।
90 ਕਿੱਲੇ, ਮੈਂ ਕਿਹਾ ਤੇ 1 ਕਿੱਲੇ ਦਾ
ਨਾ ਨਾ, ਹਾਂ, ਜੇ ਇੰਨੇ ਦੇ ਦੇਣ ਫਿਰ ਤਾਂ ਹਰ ਸਾਲ ਪਾਣੀ ਆ ਜਾਇਆ ਕਰੇ। ਫਿਰ ਤਾਂ ਅਸੀਂ ਨੇ ਹਰ ਸਾਲ ਪਾਣੀ ਆ ਜੇ। ਜੇ ਸਾਨੂੰ 64,000 ਦੇ ਦੋ, ਅਈਆਂ ਨੇ ਸਰਕਾਰ ਸਾਡੇ ਨਾਲ ਠੇਕਾ ਮਾਰ ਲੇ, ਸਾਨੂੰ 50,000 ਰੁਪਈਆ ਕਿੱਲੇ ਦਾ ਠੇਕਾ ਦੇ ਦੇ, ਅਸੀਂ ਪੈਲੀ ਵਾਹੁੰਦੇ ਹੀ ਨਹੀਂ। ਇਹਦੇ ਵਿੱਚ ਵੀ ਮੱਛੀ ਛੱਡ ਲੇ ਸਰਕਾਰ, ਪ੍ਰੋਪਰ ਝੀਲ ਬਣਾ ਲੇ, ਲਾਗੇ ਵੱਡੇ ਵੱਡੇ ਮਾਲ ਬਣਾ ਲੈਣ, ਲੋਕਾਂ ਦੀ ਪਿਕਨਿਕ ਸੈਂਟਰ ਬਣਾ ਲੈਣ, ਜਿਸ ਤਰ੍ਹਾਂ ਸੁਖਨਾ ਝੀਲ ਚੰਡੀਗੜ੍ਹ ਬਣੀ ਆ, ਜਿਸ ਤਰ੍ਹਾਂ ਉੱਥੇ ਆ ਚੰਡੀਗੜ੍ਹ ਬਣੀ, ਇੱਕ ਹੋਰ ਝੀਲ ਪਰੇ ਆ, ਉਹ ਜਿਹੜਾ ਲੋਕੀ ਮਨੋਰੰਜਨ ਲਈ ਜਾਂਦੇ, ਉਹ ਇੱਥੇ ਮੁੰਡੇ ਪਿੰਡ ਲਾਇਆ ਕਰਨ, ਸਾਨੂੰ ਪ੍ਰੋਪਰ ਠੇਕਾ ਦੇ ਦੇਣ, ਅਸੀਂ ਕੀ ਲੈਣਾ ਇਹ।
ਪਰ ਹੁਣ ਤਾਂ ਜੀ ਤੁਹਾਡੀ ਕਿਸਮਤ ਜੁੜੀ ਹੋਈ ਹੈ, ਤੁਹਾਡੇ ਇਹ ਤਾਂ ਬਰਬਾਦੀ ਦਾ, ਤਬਾਹੀ ਦਾ ਕਾਰਨ ਹੈ ਮੰਜ਼ਰ ਜਿਹੜਾ ਚਾਰੇ ਪਾਸੇ ਦੇਖ ਰਹੇ ਹਾਂ ਆਪਾਂ, ਪਾਣੀ ਦੇ ਵਿੱਚ ਖੜ੍ਹੇ ਹਾਂ ਆਪਾਂ।
ਇੱਧਰੋਂ ਚਾਹੇ 2 ਕਿਲੋਮੀਟਰ ਇੱਧਰ ਨੂੰ ਨਿਗਾਹ ਮਾਰ ਲਈਏ।
ਨਹੀਂ, 2 ਕਿਲੋਮੀਟਰ ਨਾ ਸਰ ਮਾਰੋ ਜਿਹੜਾ ਪ੍ਰੋਪਰ ਮੁੰਡਾ ਪਿੰਡ ਵਾ, ਉੱਥੋਂ ਜਿਹੜਾ ਬੰਨ ਵਾ ਇਹ 8 ਕਿਲੋਮੀਟਰ ਵਾ।
ਜੀ। ਜੀ,
8 ਕਿਲੋਮੀਟਰ ਚੜਾਈ ਜਾ ਰਹੀ ਆ। ਹੁਣ ਥੋੜਾ ਜਿਹਾ ਅੱਗੇ ਜਾ ਕੇ ਮੈਂ ਆਪ ਜੀ ਨੂੰ ਦੱਸਣਾ, ਉੱਥੋਂ ਡਿਸਟ੍ਰਿਕਟ ਕਪੂਰਥਲਾ ਸ਼ੁਰੂ ਹੋ ਜਾਣਾ। ਮੇਰੀ ਜ਼ਮੀਨ ਜਿਹੜੀ ਅਗਲੀ ਆ, ਉਹ ਸਾਰੀ ਡਿਸਟ੍ਰਿਕਟ ਕਪੂਰਥਲੇ 'ਚ ਆ।
ਅੱਛਾ ਜੀ।
ਉਹ ਵੀ ਮੈਂ ਆਪ ਜੀ ਨੂੰ ਪ੍ਰੋਪਰ ਨਿੱਕੀ ਜਿਹੀ ਗੱਲ ਦੱਸਾਂ, ਮੁੰਡਾ ਪਿੰਡ ਦੇ ਇਸ ਵੇਲੇ 4600 ਏਕੜ ਰਕਬਾ ਇੱਧਰ ਵਾ ਟੋਟਲ, ਜਿਹਦੇ ਵਿੱਚੋਂ 1900 ਏਕੜ ਇੱਥੇ ਮੰਡ 'ਚ ਵਾ ਤੇ 233 ਕਿੱਲੇ ਪਾਰ ਵਾ। ਅੰਗਰੇਜ਼ ਸਰਕਾਰ ਵੇਲੇ 5% ਕਟੌਤੀ ਕਰਕੇ ਉਧਰ ਦੇ ਵਿੱਚ ਬਚਤ ਖਾਤਾ ਮਤਲਬ ਰਿਆਸਤ ਦੇ ਵਿੱਚ ਗਿਆ। ਉਹ 5% ਜਿਹੜਾ ਵਾ ਉਹ ਨਗਰ ਮੁੰਡਾ ਪਿੰਡ ਨੇ ਸਾਨੂੰ ਦਿੱਤਾ, ਉਹ ਅਸੀਂ ਗੁਰੂ ਘਰ ਲਈ ਵਾਹੁੰਦੇ ਆ, ਉਹਦੇ ਨਾਲ ਪ੍ਰੋਪਰ ਸੇਵਾ ਚਲਾਉਂਦੇ ਆ। ਉਹ ਸਿਰਫ ਆਹ ਸਿਸਟਮ ਆ, ਮਤਲਬ ਕੋਈ ਕਿਸੇ ਦੀ ਇੱਥੇ ਸਰਕਾਰੀ ਇਸ ਵੇਲੇ ਇੱਕ ਮਰਲਾ ਨਹੀਂਗਾ। ਜਿਹੜੀਆਂ ਨੁਮਾਇੰਦਾ ਪਿੰਡ ਦੇ ਸਿੰਘ ਵੀ ਖਲੋਤੇ ਆ ਇਲਾਕੇ ਦੇ, ਮੈਨੂੰ ਦੱਸ ਦੇਣ ਜਿਹੜਾ ਆਇਆ, ਕੋਈ ਅਨਾਊਂਸਮੈਂਟ ਹੋਈ ਆ, ਕੋਈ MP ਆਇਆ, ਕੋਈ MLA ਆਇਆ, ਕੋਈ DC ਆਇਆ, ਕੋਈ ਕਿਹੜਾ ਆਇਆ, ਮੇਰੇ ਨਾਲ ਗੱਲ ਕਰਨ, ਜੇ ਮੈਨੂੰ ਫੋਨ ਵੀ ਆਇਆ।
ਕੋਈ ਨੁਮਾਇੰਦਾ ਆਇਆ ਸਰਕਾਰ ਦਾ ਅਜੇ ਤੱਕ?
ਸਰਕਾਰ ਨੇ ਤਾਂ ਹਦਾਇਤਾਂ ਕੀਤੀਆਂ ਜੀ, ਮੰਤਰੀ ਕਹਿੰਦੇ ਪਿੰਡਾਂ 'ਚ ਜਾਣ।
ਕਾਗਜ਼ਾਂ ਦੇ ਵਿੱਚ ਆ ਰਹੇ ਜੀ ਬਹੁਤ, ਬਹੁਤ ਆ ਰਹੇ ਜੀ।
ਅਖਬਾਰ 'ਚ ਖਬਰ ਤਾਂ
ਇਹ ਵੇਖੋ ਸਾਡੇ ਲਈ ਸਰ। ਹਾਂਜੀ, ਨਹੀਂ, ਹੁਣ ਤਾਂ ਨਹੀਂ ਵੇਖੀ, ਅੱਗੋਂ ਪਿੱਛੋਂ ਸਾਰਿਆਂ ਦੀ ਵੇਖਦੇ ਆ।
ਸ਼ਕਲ ਦੇਖੀ ਕਿਸੇ ਦੀ? ਅੱਛਾ ਜੀ।
ਮਤਲਬ ਪ੍ਰੋਪਰ ਇਹ ਆ ਜੀ, ਹੜ੍ਹ ਆਇਆ ਸਾਡੇ ਲਈ, ਜ਼ਿਮੀਂਦਾਰਾਂ ਲਈ, ਇਹ ਅਫਸਰਾਂ ਲਈ ਇਹ ਬਣ ਕੇ ਆਇਆ ਲੱਡੂਆਂ ਦੇ ਗੱਫੇ। ਕਾਗਜ਼ਾਂ ਦੇ ਵਿੱਚ ਇਹ ਸਾਡੇ ਤੇ ਮੜ੍ਹਿਆ ਜਾਣਾ ਸਭ ਕੁਝ। ਕਾਗਜ਼ਾਂ ਦੇ ਵਿੱਚ ਸਾਨੂੰ ਚਾਰਾ ਵੀ ਦਿੱਤਾ ਜਾਣਾ, ਗੁਜ਼ਾਰਾ ਵੀ ਦਿੱਤਾ ਜਾਣਾ, ਸਾਨੂੰ ਕੋਠੇ ਵੀ ਦਿੱਤੇ ਜਾਣੇ ਆ, ਸਾਡੇ ਟਿਊਬਵੈੱਲਾਂ ਦੇ ਵੀ ਭਰੇ ਜਾਣੇ ਆ, ਪਰ ਪ੍ਰੋਪਰ ਸਾਡੇ ਜ਼ਿਮੀਂਦਾਰਾਂ ਤੀਕਰ ਇੱਕ ਚੀਜ਼ ਨਹੀਂ ਪਹੁੰਚਣੀ। ਆ ਜਿੰਨੇ ਖਲੋਤੇ ਜ਼ਿਮੀਂਦਾਰ ਦੱਸ ਦੇਣ ਕਿਸੇ ਨੂੰ ਮਿਲਿਆ ਅੱਗੇ ਵੀ।
ਖਾਲਸਾ ਏਡ ਦੇ ਨੁਮਾਇੰਦੇ ਜਸਪ੍ਰੀਤ ਸਿੰਘ ਖੜੇ ਨੇ। ਸਾਲ 2023 'ਚ, ਇੱਕ ਸਾਲ ਛੱਡ ਕੇ, 2 ਸਾਲ ਪਹਿਲਾਂ ਭਾਵ, ਜਦੋਂ ਇਸ ਏਰੀਏ ਦੇ ਵਿੱਚ ਹੜ੍ਹ ਆਉਂਦਾ ਹੈ, ਇਸ ਸਾਰਾ ਸਮੁੱਚਾ ਏਰੀਆ ਪਾਣੀ ਦੇ ਵਿੱਚ ਜਲਥਲ ਹੋ ਜਾਂਦਾ ਹੈ। ਇਕੱਲੇ ਇੱਥੇ ਹੀ ਨਹੀਂ, ਗਿੱਦੜ ਪਿੰਡੀ, ਸੁਲਤਾਨਪੁਰ ਲੋਧੀ ਦਾ ਸਾਰਾ ਏਰੀਆ ਜਦੋਂ ਜਲਥਲ ਹੋ ਜਾਂਦਾ ਹੈ, ਤਾਂ ਇਸ ਟੀਮ ਨੇ ਬੜੀ ਅਹਿਮ ਭੂਮਿਕਾ ਨਿਭਾਈ, ਕਿਉਂਕਿ ਜ਼ਮੀਨਾਂ ਦੇ ਵਿੱਚ ਰੇਤ ਭਰ ਗਈ। ਰੇਤ ਭਰਨ ਤੋਂ ਬਾਅਦ ਉਹ ਜ਼ਮੀਨ ਵਾਹੀਯੋਗ ਨਹੀਂ ਰਹਿੰਦੀ। ਲੋਕਾਂ ਦੇ ਮੁੜ ਵਸੇਵੇਂ ਦੀ ਗੱਲ ਸੀ, ਲੋਕਾਂ ਦੇ ਡੰਗਰ ਮਰ ਗਏ, ਕਿੰਨੇ ਹੀ ਲੋਕ ਜਿਹੜੇ ਆ ਉਹ ਹੜ੍ਹ ਦੀ ਭੇਟ ਚੜ੍ਹ ਗਏ। ਤਾਂ ਖਾਲਸਾ ਏਡ ਦੀ ਉਸ ਵੇਲੇ ਕੀ ਭੂਮਿਕਾ ਰਹੀ, ਉਹ ਅਸੀਂ ਜਸਪ੍ਰੀਤ ਸਿੰਘ ਤੋਂ ਜਾਣਾਂਗੇ। ਜਸਪ੍ਰੀਤ ਸਿੰਘ, 2023 ਦੇ ਵਿੱਚ ਤੁਸੀਂ ਕੀ ਕੁਝ ਲੋਕਾਂ ਲਈ ਕੰਮ ਕੀਤੇ?
ਜਦੋਂ 2023 ਦੇ ਵਿੱਚ ਹੜ੍ਹ ਆਇਆ ਨਾ ਜੀ, ਅਸੀਂ ਗਰਾਊਂਡ ਜ਼ੀਰੋ ਤੋਂ ਸ਼ੁਰੂ ਕਰ ਦਿੱਤਾ ਸੀਗਾ ਜੀ ਲੁਧਿਆਣੇ ਜ਼ਿਲ੍ਹੇ ਤੋਂ। ਉੱਥੋਂ ਕਰਦੇ ਕਰਦੇ ਜਦੋਂ ਅਸੀਂ ਗਿੱਦੜ ਪਿੰਡੀ ਪਹੁੰਚਦੇ ਹਾਂ ਤੇ ਉਹਦੇ ਵਿੱਚ ਆਪਾਂ ਜਿਹੜੀ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਫਸਟ ਫੇਜ਼ ਦੇ ਵਿੱਚ ਜਿਹੜੀ ਲੋੜ ਪੈਂਦੀ ਆ, ਉਹਦੇ ਵਿੱਚ ਆਪਣੇ ਕਹਿ ਲਓ ਕਿ ਜੋ ਉਹਨਾਂ ਨੂੰ ਡੇਲੀ ਨੀਡਸ ਦੀਆਂ ਸਮਾਨ ਹੁੰਦਾ ਆ, ਪਲੱਸ ਉਹਨਾਂ ਨੂੰ ਮੈਡੀਕਲ ਦੀ ਜੋ ਲੋੜ ਹੁੰਦੀ ਆ, ਸਾਰੀਆਂ ਉਹਨਾਂ ਨੂੰ ਸੁਵਿਧਾਵਾਂ ਆਪਾਂ ਪਹੁੰਚਾਈਆਂ ਜਿਹੜੇ ਇੱਥੇ ਲੋਕ ਸੀਗੇ। ਫਿਰ ਉਹਨਾਂ ਨੂੰ ਇਵੈਕੂਏਸ਼ਨ ਕਰਨ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜੀ। ਉਹਦੇ ਬਾਅਦ ਆਪਾਂ ਇੱਕ ਦਿਨ ਫਿਰ ਮੈਨੂੰ ਜਦੋਂ ਆਪਾਂ ਉਧਰਲੇ ਕਰ ਰਹੇ ਸੀ, ਸੁਲਤਾਨਪੁਰ ਲੋਧੀ, ਗਿੱਦੜਪਿੰਡੀ ਕੰਮ ਕਰ ਰਹੇ ਸੀ, ਤੇ ਇੱਥੇ ਜਿੱਥੋਂ ਆਪਾਂ ਆਏ ਹੋਏ ਆ ਜੀ ਮੁੰਡੇ ਪਿੰਡ ਦੇ ਵਿੱਚ, ਬਾਬਾ ਨੰਦ ਸਿੰਘ ਹੁਣਾਂ ਦਾ ਮੈਨੂੰ ਫੋਨ ਆਉਂਦਾ। ਬਾਬਾ ਜੀ ਮੈਨੂੰ ਕਹਿੰਦੇ ਆ ਕਿ ਉਹ ਪੁੱਤਰ, ਤੁਸੀਂ ਉੱਧਰ ਤਾਂ ਸੇਵਾ ਕਰ ਹੀ ਰਹੇ ਆ, ਪਰ ਤੁਸੀਂ ਸਾਡੇ ਹਾਲਾਤ ਆ ਕੇ ਇੱਥੇ ਦੇਖੋ ਜੀ। ਫਿਰ ਅਸੀਂ ਉੱਧਰੋਂ ਦੇ ਨਾਲ ਨਾਲ ਜਦੋਂ ਇੱਥੇ ਆ ਕੇ ਦੇਖਿਆ ਸੀ, ਉਦੋਂ 3 ਮਹੀਨੇ ਹੋ ਚੁੱਕੇ ਸੀ ਜੀ ਫਲੱਡਸ ਆਇਆਂ ਨੂੰ, ਤੇ ਉਦੋਂ ਵੀ ਇੱਥੇ ਇਸੇ ਜ਼ਮੀਨ ਦੇ ਵਿੱਚ ਪਾਣੀ ਖੜਾ ਸੀਗਾ ਜੀ। ਅੱਛਾ। ਤੇ ਉਹਦੇ ਬਾਅਦ ਫਿਰ ਅਸੀਂ ਇੱਥੇ ਆ ਕੇ ਦੇਖਿਆ ਤੇ ਇੱਥੇ ਆ ਕੇ ਅਸੀਂ ਸਭ ਤੋਂ ਪਹਿਲਾਂ ਤਾਂ ਜੀ ਡੀਵਾਟਰਿੰਗ ਸ਼ੁਰੂ ਕੀਤੀ ਜੀ। ਇੱਥੇ ਆ ਕੇ ਡੀਵਾਟਰਿੰਗ ਦੇ ਬਾਅਦ ਬੰਨ੍ਹ ਬੰਨ੍ਹਣਾ ਸ਼ੁਰੂ ਕੀਤਾ ਜੀ। ਬੰਨ੍ਹ ਬੰਨ੍ਹਣ ਦੇ ਬਾਅਦ ਇਸ 16 ਕਿਲੋਮੀਟਰ ਦਾ ਬੰਨ੍ਹ ਬੰਨ੍ਹਿਆ ਜੀ।
ਕਿੰਨਾ ਲੰਬਾ ਬੰਨ੍ਹ ਸੀ ਉਹ? 16 ਕਿਲੋਮੀਟਰ ਲੰਬਾ ਬੰਨ੍ਹ ਤੁਸੀਂ ਬੰਨ੍ਹਿਆ ਉਹ?
ਹਾਂਜੀ, ਹਾਂਜੀ, ਹਾਂਜੀ।
ਕੋਈ ਸਰਕਾਰੀ ਮਦਦ ਨਹੀਂ?
ਕੋਈ ਸਰਕਾਰੀ ਮਦਦ ਜੀ। 30 ਫੁੱਟ ਚੌੜਾ, 16 ਕਿਲੋਮੀਟਰ ਲੰਬਾ ਜੀ। ਅੱਛਾ। ਤੇ ਜਿੰਨੇ ਵੀ ਇਹ ਪਿੰਡ ਹੈਗੇ ਆ ਸਾਰੇ, ਉਹਦੇ ਵਿੱਚ ਨੀਅਰਲੀ 22-23 ਹਜ਼ਾਰ ਏਕੜ ਜ਼ਮੀਨ ਸੀ ਜਿਹੜੀ ਉਹਦੇ ਵਿੱਚ ਆਪਾਂ ਕੀਤੀ। ਉਹਦੇ ਵਿੱਚ ਜਿੱਥੇ ਆਪਾਂ ਹੁਣ ਚੱਲਦੇ ਪਏ ਆ ਜੀ, ਇੱਥੇ ਬੇਸਿਕਲੀ ਕੀ ਹੋ ਚੁੱਕਿਆ ਸੀ ਕਿ ਇੱਥੇ 8 ਤੋਂ 10-10 ਫੁੱਟ ਰੇਤਾ ਜਿਹੜੀ ਜ਼ਮੀਨ ਦੇ ਵਿੱਚ ਆ ਚੁੱਕੀ ਸੀ। ਅਸੀਂ ਗਵਰਨਮੈਂਟ ਨੂੰ ਵੀ ਕਾਫੀ ਟਰਾਈ ਕੀਤੀ ਕਿ ਸਾਡੇ ਨਾਲ ਕਿਸੇ ਨਾ ਕਿਸੇ ਤਰੀਕੇ ਕਹਿ ਲਓ ਕਿ ਸਾਡੀ ਕੋਈ ਹੈਲਪ ਕੀਤੀ ਜਾਵੇ ਉਹਦੇ ਵਿੱਚ, ਕਿ ਕਿਉਂਕਿ ਗਵਰਨਮੈਂਟ ਨੂੰ ਵੀ ਅਸੀਂ ਕਾਫੀ ਕਿਹਾ ਕਿ ਸਾਡੀ ਇੱਥੇ ਮਦਦ ਕੀਤੀ ਜਾਵੇ। ਤੇ ਉਦੋਂ ਕੀ ਹੋਇਆ ਕਿ ਉੱਥੋਂ ਕੋਈ ਸਾਨੂੰ ਜਦੋਂ ਨਹੀਂ ਹੈਲਪ ਮਿਲਦੀ ਦੇਖ ਕੇ, ਫਿਰ ਅਸੀਂ ਕੁਝ ਬਾਹਰ ਆਪਣੇ ਜਿਹੜੇ ਹੈਗੇ ਆ ਇੰਜੀਨੀਅਰਸ ਵਗੈਰਾ, ਉਹਨਾਂ ਨਾਲ ਡਿਸਕਸ਼ਨ ਕੀਤਾ। ਤੇ ਡਿਸਕਸ਼ਨ ਕਰਨ ਦੇ ਬਾਅਦ ਅਸੀਂ ਦੇਖਿਆ ਕਿ ਜੋ ਬੈਸਟ ਆਪਸ਼ਨ ਕੀ ਹੈ ਕਿ ਇਹਨਾਂ ਜ਼ਮੀਨਾਂ ਦੇ ਵਿੱਚੋਂ ਜਿਹੜੀ ਰੇਤਾ ਹੈਗੀ ਆ, ਰੇਤਾ ਨੂੰ ਅਸੀਂ ਜ਼ਮੀਨ ਦੇ ਵਿੱਚ ਝਰੀਆਂ ਮਾਰ ਕੇ ਵਿੱਚ ਡੰਪ ਕਰ ਦਈਏ ਜੀ ਤੇ ਉਪਜਾਊ ਮਿੱਟੀ ਥੱਲਿਓਂ ਕੱਢ ਕੇ ਇੱਥੇ ਬਖੇਰ ਦਈਏ। ਸਾਡਾ ਉਹ ਪ੍ਰੋਜੈਕਟ ਇਸ ਪਿੰਡ ਦੇ ਵਿੱਚ ਤੇ ਪਲੱਸ ਗਿੱਦੜਪਿੰਡੀ ਹਲਕੇ ਦੇ ਵਿੱਚ ਘੱਟੋ ਘੱਟ ਸਵਾ ਸਾਲ ਤੋਂ 1.5 ਸਾਲ ਚੱਲਿਆ ਸੀਗਾ।
ਅੱਛਾ, ਤੇ ਤੁਹਾਡੀ ਜਿਹੜੀ ਸਵਾ ਸਾਲ 1.5 ਸਾਲ ਦੀ ਮਿਹਨਤ ਤਾਂ ਜਾਈ ਗਈ। ਇਸ ਵਾਰ ਫੇਰ ਜਿਹੜਾ ਹੈ ਉਹ ਅਸੀਂ ਦੇਖ ਰਹੇ ਹਾਂ, ਪਾਣੀ ਤਾਂ ਪੂਰਾ ਜਲਥਲ ਏਰੀਆ ਸਾਰਾ ਹੋਇਆ ਪਿਆ ਹੈ।
ਹਾਂਜੀ।
ਫੇਰ ਇਸ ਏਰੀਏ 'ਚ ਰੇਤ ਭਰ ਜਾਣੀ ਹੈ। ਕਿਸਾਨਾਂ ਦੀਆਂ ਤਾਂ ਆਸਾਂ ਉਮੀਦਾਂ ਤੇ ਫੇਰ ਇੱਕ ਤਰ੍ਹਾਂ ਦਾ ਪਾਣੀ ਫਿਰ ਗਿਆ।
ਬਹੁਤ ਦੁੱਖ ਲੱਗਾ ਜੀ ਜਿੱਦਣ ਮੈਨੂੰ ਸੋਮਵਾਰ
ਇਹਦਾ ਹੱਲ ਕੀ ਹੈ? ਜੇ ਤੁਸੀਂ ਇੱਕ ਵਾਰੀ ਬੰਨ੍ਹ ਬੰਨ੍ਹਿਆ, ਉਹਦਾ ਕੀ ਹੱਲ, ਪਰਮਾਨੈਂਟ ਹੱਲ ਕੀ ਹੈ? ਜਿਵੇਂ ਅਸੀਂ ਆਪਾਂ ਬੰਨ੍ਹ ਦੇਖਿਆ ਸਾਰਾ ਟੁੱਟਿਆ ਚਾਰੇ ਪਾਸੇ।
ਇਹਦਾ ਪਰਮਾਨੈਂਟ ਹੱਲ ਤਾਂ ਸਰਕਾਰ, ਦੇਖੋ ਜੀ, ਅਸੀਂ ਫਰਸਟ ਹੈਲਪ ਤੇ ਆ ਕੇ ਇੱਥੇ ਹੈਲਪ ਤਾਂ ਕਰ ਦਿੱਤੀ ਇਹਨਾਂ ਦੀ ਜੀ, ਇਹਨਾਂ ਦੀ ਆਪਾਂ ਮਦਦ ਕਰ ਦਿੱਤੀ। ਇਹਨਾਂ ਦੇ ਬਾਅਦ ਆਪਾਂ ਆਉਣ ਦੇ ਬਾਅਦ ਇੱਥੇ ਆਪਾਂ ਬੰਨ੍ਹ ਬੰਨ੍ਹ ਦਿੱਤਾ ਜੀ। ਬੰਨ੍ਹ ਬੰਨ੍ਹਣ ਦੇ ਬਾਅਦ ਈਵਨ ਅਸੀਂ ਪਲਾਂਟੇਸ਼ਨ ਤੱਕ ਕਰ ਦਿੱਤੀ ਇਹਨਾਂ ਇਸ ਬੰਨ੍ਹ ਦੇ ਉੱਪਰ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਚਾਹੀਦਾ ਸੀ ਕਿ ਗਵਰਨਮੈਂਟ ਜਿਹੜੀ ਇਹਦੇ ਵਿੱਚ ਅੱਗੇ ਆਉਂਦੀ, ਅਗਲੇ ਸਟੈਪ ਦੇ ਉੱਤੇ ਨੋਚਾਂ ਲਾਉਂਦੀ, ਜਿੱਥੇ ਦਰਿਆ ਨੋਚਿਸ ਲਾਈਆਂ ਜਾਂਦੀਆਂ, ਕਿਉਂਕਿ ਜਿਹੜੀਆਂ ਬਰੀਚਿਸ ਆ ਉਹੀ ਵਾਰ-ਵਾਰ ਉਸੇ ਏਰੀਆ ਦੇ ਵਿੱਚੋਂ ਹੀ ਹੁੰਦੀਆਂ ਆ। ਸੋ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਬਹੁਤ ਸੌਖਾ ਆ ਜੀ। ਜਿੰਨਾ ਚਿਰ ਬੰਨ੍ਹ ਪੱਕੇ ਨਹੀਂ ਇੱਕ ਪਾਸੇ ਹੁੰਦੇ, ਨੋਚਿਸ ਨਹੀਂ ਲੱਗਦੀਆਂ, ਜਿਹੜੇ ਉਹਨਾਂ ਦੇ ਵੀਕਰ ਪੁਆਇੰਟਸ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਨਹੀਂ ਕੀਤਾ ਜਾਂਦਾ, ਤੇ ਇਹਦਾ ਕੋਈ ਪੱਕਾ ਹੱਲ ਨਹੀਂ ਹੋਣਾ ਹੈਗਾ ਜੀ।
ਤੇ ਇਸ ਵਾਰ ਤੁਸੀਂ ਕੀ ਕਰ ਰਹੇ ਹੋ ਫਿਰ ਹੁਣ ਇਸ ਹੜ੍ਹ ਮਾਰੇ ਏਰੀਏ 'ਚ?
ਫਿਲਹਾਲ ਤਾਂ ਅਸੀਂ ਜੀ ਬਾਊਪੁਰ ਬੇਟ ਦੇ ਵਿੱਚ ਅਸੀਂ ਲੱਗੇ ਹੋਏ ਹਾਂ ਜੀ, ਮੰਡ ਏਰੀਏ ਦੇ ਵਿੱਚ, ਸੁਲਤਾਨਪੁਰ ਲੋਧੀ ਕਪੂਰਥਲੇ ਦੇ ਵਿੱਚ। ਤੇ ਇੱਥੇ ਜੋ ਅੱਜ ਦੇ ਹਾਲਾਤ ਤੁਸੀਂ ਦੇਖੇ ਹੀ ਆ ਜੀ, ਹਜੇ ਇਸ ਟਾਈਮ ਸਾਡੇ ਲਈ ਤਾਂ ਫਿਲਹਾਲ ਇੱਥੇ ਕੁਝ ਕਰਨ ਲਈ ਨਹੀਂ ਹੈਗਾ। ਆਹ ਪਾਣੀ ਜਦੋਂ ਰਿਸੀਡ ਹੁੰਦਾ ਆ, ਥੱਲੇ ਜਾਂਦਾ ਆ, ਉਦੋਂ ਅਸੀਂ ਅੱਗੇ ਸਲਾਹ ਕਰਕੇ ਤੇ ਇੱਥੇ ਕੀ ਪ੍ਰੋਜੈਕਟ ਹੈ ਜ਼ਰੂਰ ਚਲਾਵਾਂਗੇ ਜੀ।
ਧੰਨਵਾਦ ਤੁਹਾਡਾ। ਧੰਨਵਾਦ। ਸਾਡੇ ਨਾਲ ਇਸ ਵੇਲੇ ਵਿਹੜੇ 'ਚ ਮੌਜੂਦ ਨੇ ਕਿਰਨਵੀਰ ਸਿੰਘ ਕੰਗ, ਜੋ ਕਿ ਪੰਜਾਬ ਦੀ ਸਿਆਸਤ ਨਾਲ ਜੁੜੇ ਹੋਏ ਨੇਗੇ।
ਕੰਗ ਸਾਹਿਬ, ਜਿਵੇਂ ਜਿਸ ਤਰ੍ਹਾਂ ਦੀ ਤਰਾਸਦੀ ਤੁਸੀਂ ਇੱਥੇ ਦੇਖ ਰਹੇ ਹੋ, ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੇਰੇ ਹਿਸਾਬ ਨਾਲ, ਮੈਂ ਗਲਤ ਵੀ ਹੋ ਸਕਦਾ, ਬਟ ਆ ਟੋਟਲ ਤੇ ਟੋਟਲ ਸਰਕਾਰਾਂ ਦੀ ਮਿਸਮੈਨੇਜਮੈਂਟ। ਜਦੋਂ 23 ਵਿੱਚ ਹੋਇਆ, ਖਾਲਸਾ ਏਡ ਨੇ ਇੱਥੇ ਬੰਨ, ਤੁਹਾਨੂੰ ਦੱਸਿਆ ਹੋਣਾ, 16 ਕਿਲੋਮੀਟਰ 30 ਫੁੱਟ ਚੌੜਾ ਲਾਇਆ, ਕਲੈਡਿੰਗ ਹੋਣੀ ਸੀ ਉਹਦੀ, ਜਿਹੜੀ ਹੁਣ ਇਹਨਾਂ ਨੇ ਮੁਆਵਜ਼ਾ ਦੇਣਾ, ਇਹਨਾਂ ਨੇ ਉਹਨੂੰ ਰੀਸਟਰਕਚਰ ਕਰਨਾ। ਹਾਂ, ਪਤਾ ਨਹੀਂ ਕਰਦੇ ਨੇ ਕਿ ਨਹੀਂ ਕਰਦੇ। ਹਾਂ, ਕਿਉਂਕਿ ਨਾ ਤੇ ਆ ਸਰਕਾਰ ਦਾ ਧਿਆਨ ਹੈ ਇਸ ਲੋਕਾਂ ਵੱਲ ਤੇ ਨਾ ਹੀ ਸੈਂਟਰ ਸਰਕਾਰ ਦਾ Punjab ਵੱਲ ਧਿਆਨ। ਤੁਸੀਂ ਹੁਣ ਕਿਸਾਨ ਮੋਰਚਾ ਐਡਾ ਲੰਬਾ ਗਿਆ, ਉਹ ਸਿਰਫ ਇੱਕ ਆਵਾਜ਼ ਸੀਗੀ ਕਿ ਭਾਈ ਅਸੀਂ ਕੋਈ ਮਤਰੇਏ ਨਹੀਂ ਹੈਗੇ, ਸਾਡੇ ਨਾਲ ਸਲੂਕ ਉਹ ਕਰੋ ਜਿਹੜਾ ਆਪਣੇ ਪਰਿਵਾਰ ਦੇ ਜੀਆਂ ਨਾਲ। ਸੋ ਆ ਜਿੰਨਾ ਨੁਕਸਾਨ ਆ।
ਨਹੀਂ, ਤੁਸੀਂ ਇਹ ਇੱਕ ਗੱਲ ਦੱਸੋ, political ਗੱਲ ਤੋਂ ਪਾਸੇ ਹੋ ਕੇ, ਤੁਸੀਂ ਜ਼ਿਮੀਂਦਾਰ ਵੀ ਹੋ, ਖੇਤੀ ਕਰਦੇ ਹੋ, ਜਦੋਂ ਕਿਸੇ ਕਿਸਾਨ ਤੇ ਇਹੋ ਜਿਹੀ ਆਫਤ ਆਉਂਦੀ ਹੈ ਜਿਹਦੇ ਸਾਰਾ ਉਹਨੇ ਵਿਉਂਤਾਂ ਬੁਣੀਆਂ ਹੁੰਦੀਆਂ ਵੀ ਮੈਂ ਕੀ ਕਰਨਾ ਹੈ, ਉਦੋਂ ਕੀ ਬੀਤਦੀ ਹੈ?
ਮੈਂ ਤੁਹਾਨੂੰ ਪਰਸਨਲ ਐਕਸਪੀਰੀਅੰਸ ਦੱਸਦਾ।
ਜੀ।
ਮੇਰੀ ਜ਼ਮੀਨ ਪਹਾੜਾਂ 'ਚ ਪੈਂਦੀ ਰੋਪੜ 'ਚ। ਠੀਕ ਹੈ ਜੀ। ਜਦੋਂ ਰੇਤਾ, ਸੇਮ ਟ੍ਰੇਨ ਹੈ, ਉਹਦੇ 'ਚ ਬਰਸਾਤ ਦਾ ਪਾਣੀ ਰੁੜਦਾ, ਰਾਹ ਰੁੜ ਜਾਂਦੇ ਨੇ ਤੇ ਰੇਤਾ ਫਸਲ ਦੇ ਵਿੱਚ ਵੜ ਜਾਂਦਾ।
ਜੀ।
ਜਦੋਂ ਫਸਲ ਦੇ ਵਿੱਚ ਰੇਤਾ ਵੜ ਜਾਏ, ਜ਼ਮੀਨ ਮਿੱਟੀ ਥੱਲੇ ਰਹਿ ਜਾਏ ਤੇ ਉੱਤੇ ਰੇਤ ਵੜ ਜਾਏ, ਤੇ ਉਹ ਜ਼ਮੀਨ ਬੇਕਾਰ ਹੋ ਜਾਂਦੀ। ਤੁਹਾਨੂੰ ਦੁਬਾਰਾ ਉਹਦੀ ਦੁਬਾਰਾ ਖੋਦਣੀ ਪੈਂਦੀ ਹੈ।
ਜੀ।
ਹਾਂ, ਹਜ਼ਾਰਾਂ ਲੀਟਰ ਤੇਲ ਲੱਗਦਾ, ਜੇਸੀਬੀਆਂ ਲੱਗਦੀਆਂ ਨੇ, ਸਭ ਕੁਝ ਲੱਗਦਾ। ਉਹਦਾ ਪਲਟਾ ਦੇਣਾ ਪੈਂਦਾ, ਮਿੱਟੀ ਫਿਰ ਉੱਤੇ ਲੈਣੀ। ਥੱਲੇ ਰੇਤਾ ਸਰ ਜਾਂਦਾ, ਉੱਤੇ ਮਿੱਟੀ ਹੋਈ ਚਾਹੀਦੀ।
ਮਿੱਟੀ 'ਚ ਹੀ ਫਸਲ ਹੋਊ, ਰੇਤੇ 'ਚ ਤਾਂ ਹੋ ਨਹੀਂ ਸਕਦੀ।
ਹੁਣ ਸਰਕਾਰਾਂ ਦੀਆਂ ਪਾਲਿਸੀਆਂ ਨੇ, ਜੇ ਉਹ ਮਿੱਟੀ ਨੂੰ ਫਸਲ ਕਰਦਾ ਤੇ ਫਿਰ ਮਾਈਨਿੰਗ ਵਾਲੇ ਆ ਜਾਂਦੇ ਨੇ, ਉਹ ਕਹਿੰਦੇ ਇਲੀਗਲ ਮਾਈਨਿੰਗ ਆ। ਰਿਅਲਾਈਜ਼ ਨਹੀਂ ਕਰਦੇ ਕਿ ਇੱਕ ਤੁਪਕਾ ਮਿੱਟੀ ਦਾ ਬਾਹਰ ਨਹੀਂ ਜਾ ਰਿਹਾ, ਰੇਤੇ ਦਾ ਬਾਹਰ ਨਹੀਂ ਜਾ ਰਿਹਾ, ਪਰ ਆਹ ਇੱਕ ਸਿਸਟਮ ਬਲੈਕਮੇਲਿੰਗ ਦਾ ਬਣਿਆ ਹੋਇਆ ਜ਼ਿਮੀਂਦਾਰਾਂ ਲਈ। ਸੋ ਹੁਣ ਵੀ ਜਿਹੜਾ ਆ ਸਿਸਟਮ ਹੈ, ਫਸਲ ਤੇ ਗਈ, ਪਾਣੀ ਖਲੋਤਾ, ਪਤਾ ਨਹੀਂ ਕਿੰਨੇ ਮਹੀਨੇ ਲੱਗ ਜਾਣੇ ਪਾਣੀ ਨੂੰ ਨਿਕਲਦੇ, ਠੀਕ ਹੈ ਨਾ ਜੀ? ਪਰ ਜਿਹੜਾ ਰੇਤਾ ਉੱਤੇ ਚੜ੍ਹ ਗਿਆ, ਆਹ ਰੇਤਾ ਘੱਟ ਤੋਂ ਘੱਟ ਨਹੀਂ ਤੇ 4-4, 5-5 ਫੁੱਟ ਉੱਤੇ ਚੜ੍ਹ ਗਿਆ।
4-4, 5-5 ਫੁੱਟ?
101% ਚੜ੍ਹਿਆ।
ਆਹ 10 ਫੁੱਟ ਤਾਂ ਪਾਣੀ ਫਿਰਦਾ।
ਨਹੀਂ, ਕਿਤੇ ਉਹ ਆਪਾਂ ਜਿੱਥੇ ਫਸੇ ਸੀ, 20 ਫੁੱਟ ਪਾਣੀ ਸੀ।
ਉੱਥੇ 20 ਫੁੱਟ ਪਾਣੀ। 20 ਫੁੱਟ।
ਕਿਉਂਕਿ ਖੰਭਾ ਵੀ ਡੁੱਬਾ ਹੋਇਆ ਸੀ ਤੇ ਤਾਰਾਂ ਵੀ ਡੁੱਬੀਆਂ ਹੋਈਆਂ।
ਆਪਾਂ ਖੰਭੇ ਤੋਂ ਮਸਾਂ ਬਚੇ ਜੀ, ਖੰਭਾ ਉੱਤੇ ਡਿੱਗ ਪੈਣਾ ਸੀ, ਆਪਣੇ ਬੰਦੇ ਕਈ
ਤੇ ਉਹ ਵਿਚਾਰੇ ਫੱਟੜ ਵੀ ਹੋਏ।
ਹਾਂ।
ਸੋ ਇਸ ਕਰਕੇ ਸਰਕਾਰਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਆਹ ਸਟੇਟ ਉਹਨਾਂ ਦੀ ਹੈ, ਅਸੀਂ ਕੋਈ ਬਾਹਰੋਂ ਰਿਫਿਊਜੀ ਨਹੀਂ ਆਏ ਹੋਏ, ਠੀਕ ਹੈ ਨਾ? We are part of the nation. ਹਾਂ, ਤੇ ਸਾਡੀ ਹਮਦਰਦੀ, ਮੈਨੂੰ ਆਹ ਵੀ ਬੜਾ ਅਫਸੋਸ ਲੱਗਾ ਕਿ ਪਿੰਡ ਵਾਲੇ ਕਹਿੰਦੇ ਸਾਡੇ ਕਿਸੇ ਬਾਤ ਹੀ ਨਹੀਂ ਪੁੱਛੀ।
ਨਾ ਮੈਂ ਐਡਮਿਨਿਸਟ੍ਰੇਸ਼ਨ ਨੇ, ਹਾਂ, ਨਾ ਬਿਊਰੋਕ੍ਰੇਸੀ ਨੇ।
ਕੋਈ ਮੈਨ ਮੇਡ ਤਾਂ ਹੈ ਨਹੀਂ, ਇਹ ਤਾਂ ਕੁਦਰਤ ਦੀ ਆਫਤ ਹੈ।
ਕੁਦਰਤੀ ਆਫਤ ਹੈ।
ਤੇ ਜਦੋਂ ਕੁਦਰਤੀ ਆਫਤ ਪੈਂਦੀ ਹੈ ਤਾਂ ਜਿੱਥੇ ਭਾਈਚਾਰਾ ਇਕੱਠਾ ਹੁੰਦਾ ਤਾਂ ਉੱਥੇ ਸਰਕਾਰਾਂ ਦਾ ਵੀ ਫਰਜ਼ ਬਣਦਾ।
ਉਹ ਵੀ ਕੁਦਰਤੀ, ਤੁਸੀਂ ਪੰਜਾਬੀ ਹੋ, ਤੁਹਾਡਾ ਕਲਚਰ ਡੀਐਨਏ ਹੈ। ਕਿਸੇ ਤੁਸੀਂ ਦੁੱਖ ਸੁੱਖ 'ਚ ਇਕੱਠੇ ਹੋ ਜਾਂਦੇ ਹੋ। ਸੁੱਖ 'ਚ ਭਾਵੇਂ ਨਾ ਇਕੱਠੇ ਹੋਵੋ, ਦੁੱਖ 'ਚ ਤੁਸੀਂ ਸਾਰੇ ਜ਼ਰੂਰ ਇਕੱਠੇ।
ਜ਼ਰੂਰ ਇਕੱਠੇ ਹੁੰਦੇ ਆ।
ਤੇ ਆ ਸੰਪਰਦਾਵਾਂ ਦਾ ਵੀ ਬੜਾ ਵੱਡਾ ਹਿੱਸਾ ਹੈਗਾ, ਜਿਹੜੀਆਂ ਸਪੋਰਟ ਕਰਦੀਆਂ ਨੇ। ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਹੁੰਦੇ ਨੇ, ਉਹ ਆਰਗੇਨਾਈਜੇਸ਼ਨਸ ਕਰਨੀਆਂ, ਐਨਜੀਓਜ਼ ਕਰਦੇ ਪਏ ਨੇ, ਸੰਪਰਦਾਵਾਂ ਕਰਦੀਆਂ ਪਈਆਂ। ਹਾਂ, ਸੋ ਇਸ ਕਰਕੇ ਮੇਰੇ ਹਿਸਾਬ ਨਾਲ ਸਰਕਾਰਾਂ ਨੂੰ ਆਹ ਚੀਜ਼ਾਂ ਸੀਰੀਅਸਲੀ ਲੈਣੀਆਂ ਚਾਹੀਦੀਆਂ।
ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ। ਦੋਸਤੋ, ਅੱਜ ਜਿਵੇਂ ਅਸੀਂ ਤੁਹਾਨੂੰ ਦੱਸਿਆ ਹੈ, ਅਸੀਂ ਪਹੁੰਚੇ ਸੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅਤੇ ਗੋਇੰਦਵਾਲ ਸਾਹਿਬ ਤੇ ਤਰਨਤਾਰਨ ਬਾਰਡਰ ਤੇ ਪੈਂਦੇ ਪਿੰਡਾਂ ਦੀ ਹਾਲਤ ਅਸੀਂ ਦੇਖੀ। ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਕਿਸ ਤਰ੍ਹਾਂ 10 ਫੁੱਟ ਤੋਂ ਲੈ ਕੇ 20 ਫੁੱਟ ਤੱਕ ਪਾਣੀ ਭਰਿਆ ਹੋਇਆ ਹੈ, ਕਿਵੇਂ ਚਾਰੇ ਪਾਸੇ ਕੋਈ ਵੀ ਫਸਲ, ਕਿਸੇ ਵੀ ਫਸਲ ਦਾ ਨਾਮੋ ਨਿਸ਼ਾਨ ਦਿਖਾਈ ਨਹੀਂ ਦੇ ਰਿਹਾ। ਜੇ ਦਿਖਾਈ ਦੇ ਰਿਹਾ ਹੈ ਤਾਂ ਸਿਰਫ ਪਾਣੀ ਦਿਖਾਈ ਦੇ ਰਿਹਾ ਹੈ। ਸਾਡੀ ਇਹ ਰਿਪੋਰਟ ਸਰਕਾਰ ਤੱਕ ਪਹੁੰਚਾਉਣ ਦਾ ਮਕਸਦ ਹੈ ਤਾਂ ਜੋ ਲੋਕਾਂ ਦੀ ਸਾਰ ਲਈ ਜਾਵੇ, ਲੋਕਾਂ ਦੇ ਦੁੱਖ ਸੁਣੇ ਜਾਣ ਤੇ ਲੋਕਾਂ ਦਾ ਕੋਈ ਹੱਲ ਕੱਢਿਆ ਜਾਵੇ। ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।